ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰ ਲਿਓ। ਪਿੰਡ ਘੋਗਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ ਤੇ ਇਸ ਵੇਲੇ ਓਮਕਾਰ ਵੀਰ ਕੋਲੇ ਆ ਗਏ। ਫੇਰ ਫੇਰ ਇਸ ਲਈ ਕਿਹਾ ਕਿ ਇੱਕ ਦਿਨ ਹੀ ਪਹਿਲਾਂ ਆਏ ਸੀ। ਤੇ ਸੱਜਣੋ, ਹਰ ਵੀਡੀਓ 'ਚ ਇੱਕ ਤੋਕੜ ਗੱਭ ਕਹਿੰਦਾ ਵੀ ਪਾਉਣੀ ਪਾਉਣੀ ਆ, ਪਤਾ ਨਹੀਂ ਕੀ ਜੱਜ ਫੜੀ ਬੈਠਾ। ਤੇ ਸੱਜਣੋ, ਆ ਵੀ ਨਾ ਹੁਣੇ ਚੈੱਕ ਕਰਾਈ ਆ ਹਜੇ, ਤੁਹਾਨੂੰ ਮੈਂ ਸਾਰੀ ਤਸੱਲੀ ਕਰਾਉਂਗਾ। ਤੋਕੜ ਗੱਭ ਚੈੱਕ ਪਾਸ ਚਾਰਾਂ ਮਹੀਨਿਆਂ ਦੇ ਲਾਗੇ ਆ ਤੇ ਹੁਣੇ ਚੈੱਕ ਚੁੱਕ ਕਰਾ ਕੇ ਤੇ ਠੰਡਾ ਟੀਕਾ ਇਹਨੇ ਲਵਾਤਾ ਭਰਾ ਨੇ। ਆ ਚੈੱਕ ਕਰ ਲਓ, ਆ ਟੀਕਾ ਪਿਆ ਤੇ ਉਹ ਪਿਆ ਸੱਜਣੋ ਪੋਲੀਥੀਨ, ਚੈੱਕ ਕਰ ਲਓ। ਚੈੱਕ ਕਰਾ ਕੇ ਠੰਡਾ ਟੀਕਾ ਲਵਾਤਾ ਤੇ ਇੱਕ ਬਹੁਤ ਚੰਗੇ ਦੁੱਧ ਤੇ ਜਮਾਂ ਹੀ ਗਿੱਲੀ ਸੂਈ ਮੈਂਹ, ਇਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਤਿੰਨ ਨੰਬਰ ਤੇ। ਤੇ ਇੱਕ ਐਤਕੀ ਨਾ ਓਮਕਾਰ ਵਹਿੜ ਵੀ ਲੈ ਆਇਆ ਸੱਜਣੋ। ਵਹਿੜ ਵੀ ਯਾਰ ਕੀ ਕਹਿਣੇ ਲੈ ਕੇ ਆਇਆ, ਬੜੀ ਪਸੰਦ ਆਈ ਆ ਮੇਰੇ, ਬੜਾ ਹੀ ਜੈਲੀ ਜੂਲੀ ਤੇ ਬੜਾ ਰੰਗ ਰੂਪ ਸੋਹਣਾ ਵੱਛੀ ਦਾ। ਤੇ ਸੱਜਣੋ ਥਣ ਥੁਣ ਨਾ ਕਿਆ ਬਾਤ ਵਾਲਾ ਲੱਗਾ। ਜੇ ਹੋ ਸਕਦਾ ਨਾ ਕਈ ਵਾਰੀ ਮੱਝ ਤੇ ਪੈਸੇ ਨਹੀਂ ਲੱਗਦੇ ਤਾਂ ਸੱਜਣੋ ਗਾਂ ਲਿਓ, ਕਿਉਂਕਿ ਮੱਝ ਵਾਲਾ ਕੰਮ ਕਰੂਗੀ ਗਰਮੀ ਦੇ ਵਿੱਚ, ਕੋਈ ਕਹਿਣ ਵਾਲੀ ਗੱਲ ਨਹੀਂ। ਮੇਰੇ ਆਈਡੀਏ ਦੇ ਹਿਸਾਬ ਨਾਲ ਹੀ ਵੀਹ ਤੋਂ ਪਲੱਸ ਦੁੱਧ ਦੇਊਗੀ ਗਾਂ। ਬਾਕੀ ਗੈਸ ਲਾ ਕੇ ਤੁਸੀਂ ਕਮੈਂਟ ਨਾਲ ਜ਼ਰੂਰ ਦੱਸਿਓ ਸਾਨੂੰ ਕਿ ਕੋਈ ਆਈਡੀਆ ਗਲਤ ਤਾਂ ਨਹੀਂ ਲਾ ਲਿਆ। ਤੇ ਆਹ ਚੰਗੇ ਦੁੱਧ ਤੇ ਚੱਲਦੀ ਬੌਲੇ ਤੋਂ ਸਟਾਰਟ ਹੋਈ ਚੰਗੇ ਤੋਂ ਝੋਟੀ, ਇਹਦੀ ਵੀ ਡਿਟੇਲ ਲੈ ਲੈਣੀ ਆ। ਤੋਕੜ ਗੱਭ ਚੈੱਕ ਪਾਸ, ਇਹਦੀ ਵੀ ਸਾਰੀ ਜਾਣਕਾਰੀ ਓਮਕਾਰ ਤੋਂ ਲੈਨੇ ਆ। ਤੇ ਕਿੰਨਾ ਦੁੱਧ ਦਿੰਦੀ ਆ ਇਹ ਤੇ ਕੀ ਰੇਟ ਆ। ਆ ਵੀ ਨਾ ਝੋਟੀ ਸੱਜਣੋ ਜਮਾਂ ਹੀ ਤਾਜੀ ਸੂਈ, ਨਾੜੂਆ ਨਾਲ ਤੇ ਗਿੱਲੀ ਜਮਾਂ। ਤੇ ਇੱਕ ਦੋ ਦਿਨ ਪਹਿਲਾਂ ਵੀਡੀਓ ਕੀਤੀ ਸੀ, ਤੁਹਾਡੇ ਪਿਆਰ ਸਤਿਕਾਰ ਕਰਕੇ ਫੇਰ ਪਹੁੰਚ ਗਏ ਆ ਇਸ ਵੇਲੇ ਘੋਗੇ ਪਿੰਡ ਦੇ ਵਿੱਚ। ਵਿਰਲਾਂ ਵੁਰਲਾਂ ਬਹੁਤ ਚੰਗੀਆਂ, ਜੈਲੀ ਇੰਨੀ ਜਿਹਦਾ ਕੋਈ ਵੀ ਅੰਤ ਹਿਸਾਬ ਨਹੀਂ ਸੱਜਣੋ। ਪਹਿਲਾਂ ਤਿੰਨ ਚਾਰ ਏਰੀ ਭਰਾ ਬਹਿ ਕੇ ਵਿਖਾਤਾ ਸਾਨੂੰ ਤਾਂ ਕਹਿੰਦਾ ਯਾਰ ਬਾਹਲੀ ਸੀਲ ਝੋਟੀ ਨਿਕਲੀ ਪਹਿਲਾਂ। ਆਜੋ ਗੱਲਬਾਤ ਕਰੀਏ ਓਮਕਾਰ ਨਾਲ, ਬਾਹਲਾ ਸਮਾਂ ਨਾ ਲਈਏ ਤੁਹਾਡਾ।
ਉਂਕਾਰ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਬਹੁਤ ਵਧੀਆ, ਮਿਹਰ ਆ ਸਤਿਗੁਰ ਦੀ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਤੇ ਹੁਣ ਕੀ ਕਹਿ ਦਈਏ ਵੀ ਘੋਗੇ ਵਾਲੇ ਫੇਰ ਆ ਗਏ,
ਚਲੋ ਮਹਾਰਾਜ ਦੀ ਕਿਰਪਾ ਹੈ ਜੀ। ਮਾਲ ਉਦਣ ਐਂ ਹੀ ਆਵਾਂਗੇ ਜੀ।
ਐਂ ਹੀ ਆਉਂਦੇ ਰਵਾਂਗੇ ਹਨਾ?
ਹਾਂਜੀ ਹਾਂਜੀ, ਮਾਲ ਉਦਣ ਬਹੁਤ ਜਲਦੀ ਆਪਣਾ ਵੇਚ ਗਿਆ ਤੇ।
ਅੱਛਾ, ਬੜੀ ਕਿਰਪਾ ਹੀ ਗੁਰੂ ਰਾਮਦਾਸ ਦੀ।
ਹਾਂਜੀ ਹਾਂਜੀ, ਮਾਲ ਵੀ ਚੰਗਾ ਹੈ ਜੀ। ਬਾਕੀ ਮਾਲ ਚੰਗਾ ਹੋਵੇ ਤਾਂ ਫੇਰ ਹੀ ਮਜ਼ਾ ਆਉਂਦਾ ਸੰਧੂ ਸਾਹਿਬ।
ਮਾਲ ਵੀ ਚੰਗਾ ਤੇ ਕਮੈਂਟ ਵੀ ਚੰਗਾ ਤੇ ਰੇਟ ਵੀ ਚੰਗਾ ਹਨਾ।
ਰੇਟ ਵੀ ਚੰਗਾ ਮਾਲ।
ਇੱਕ ਭਰਾ ਕਹਿੰਦਾ ਸੀਗਾ ਮੁਰਗੀ ਨਾ ਖਾਓ ਆਂਡਾ ਖਾਓ ਤੇ ਫਿਰ ਚੱਲੀ ਜਾਊਗਾ ਹਨਾ, ਸਿਆਣੀ ਗੱਲ ਸੀ ਉਹਦੀ।
ਸਹੀ ਗੱਲ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਪੱਕੀ ਗੱਲ ਹੈ, ਪੱਕੀ ਗੱਲ ਹੈ ਜੀ।
ਤੇ ਫਿਰ ਹੁਣ ਐਡਰੈਸ?
ਐਡਰੈਸ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਉਂਕਾਰ ਸਿੰਘ।
ਹਾਂ,
ਝੋਟੀ ਲੋਕਲ ਕੋਈ ਨਹੀਂ, ਸਾਰੀਆਂ ਝੋਟੀਆਂ ਮਾਲਵੇ ਦੀਆਂ।
ਮਾਲਵੇ ਦੀਆਂ।
ਹਾਂ, ਗਰੰਟੀ ਆ ਜੀ। ਜੇ ਕੋਈ ਲੋਕਲ ਆਪਣੀ ਸਾਬਤ ਵੀ ਕਰ ਜੇ, ਆਪਾਂ ਦੇਣਦਾਰ ਹੋਵਾਂਗੇ, ਉਸ ਦਿਨ ਦੀਆਂ ਵੀ, ਅੱਜ ਦੀਆਂ ਵੀ।
ਠੀਕ ਆ, ਠੀਕ ਆ। ਤੇ ਬਾਕੀ ਵੀ ਗਰੰਟੀਆਂ ਗਰੰਟੀਆਂ ਫੁੱਲ ਹੀ ਹੁੰਦੀਆਂ ਹਨਾ।
ਮੈਂ ਕਹਿੰਦਾ ਬਾਈ ਦਸਾਂ ਦਿਨਾਂ ਤੱਕ ਦੀ ਆਪਾਂ ਗਰੰਟੀ ਵੀ ਚੱਕਦੇ ਹਾਂ। ਕੋਈ ਕਮੀ ਪੇਸ਼ੀ ਨਿਕਲ ਆਉਂਦੀ ਤੇ ਤਾਂ ਵੀ ਗਰੰਟੀ ਸਾਡੀ। ਇਹ ਤੋਂ ਵੱਧ ਤਾਂ ਕੋਈ ਗਰੰਟੀ ਚੱਕਦਾ ਹੀ ਨਹੀਂ।
ਆਹੋ, ਇਦੋਂ ਵੱਧ ਤਾਂ ਯਾਰ ਹੁਣ ਹਨਾ ਸਾਲ ਹੀ ਚੀਜ਼ ਆ ਫਿਰ।
ਬਸ ਬਾਈ।
ਤੇ ਨੰਬਰ ਦੱਸਣਾ ਕਿ ਐਤਕੀ ਰਹਿਣ ਦੇਗੇ?
ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਬਿਨਾਂ ਨੰਬਰ ਤੋਂ ਤਾਂ ਨਹੀਂ ਵੇਚਣ ਦਾ ਇਰਾਦਾ? ਬਾਕੀ ਦਾ ਸੱਜਣੋ ਹੱਸੀ ਜਾਂਦੇ, ਸਕਰੀਨ ਤੇ ਵੀ ਚਲਾਵਾਂਗੇ ਨੰਬਰ ਭਰਾ ਦਾ। ਤੇ ਉਂਕਾਰ ਵੀਰੇ, ਆਹ ਝੋਟੀ ਦੀ ਕੀ ਡਿਟੇਲ?
ਇਹ ਜੀ ਚੌਕ ਦੇ ਦੰਦ ਬਾਈ ਕੱਢਦੀ ਆ ਤੇ ਸੀਲ ਫੇਰ ਦੇਖ ਲੈ, ਗਾਵਾਂ ਵਰਗੀ, ਵੇਖ ਲੈ।
ਅੱਛਾ, ਇਹ ਤੂੰ ਇੱਕ ਨੰਬਰ ਤੇ ਤਾਂ ਲਾਉਣੀ ਹੁੰਦੀ ਲਿਆ ਕੇ ਹਨਾ।
ਬਸ ਬਾਈ ਦੇਖ ਚਵਾਈ, ਦੇਖ ਕੱਟੀ ਦੀ।
ਕਿਆ ਬਾਤ ਆ ਯਾਰ, ਚਵਾਈ ਇਹਦੀ ਤਾਂ ਐ ਜਿਵੇਂ ਦੂਜੇ ਤੀਜੇ ਸੂਏ ਵਾਲੀ ਦੀ ਹੁੰਦੀ ਆ
ਮੈਂ ਕਹਿੰਦਾ ਬਾਈ ਕੱਟੀ ਦਾ ਕੋਈ ਔੜਾ ਬੰਨਾ ਹੀ ਨਹੀਂ, ਇੰਨੀ ਜ਼ਿਆਦਾ ਠੰਡੀ, ਕੱਦ ਕਾਠ ਦੀ ਆ ਦੇ।
ਹਨਾ। ਬੱਚੇ ਬੱਚੇ ਤੇ ਪੂਰੀ ਸਹਿਮਤ।
ਮੈਂ ਕਹਿੰਦਾ ਪੂਰੀ ਜ਼ਿਆਦਾ ਆ ਦੇਖ ਬਾਈ,
ਕਿਆ ਬਾਤ ਆ ਯਾਰ, ਮਗਰਲੇ ਥਣਾ ਉਂਕਾਰ ਚਵਾਈ ਬਹੁਤ ਚੰਗੀ ਕੱਟੀ ਦੀ ਯਾਰ,
ਵੇਖ ਚਵਾਈ ਬਾਈ। ਬਾਈ ਕੱਟੀ ਦੁੱਧ ਮੇਰੇ ਖਿਆਲ ਨਾਲ ਚੌਦਾਂ ਪੰਦਰਾਂ ਕਿਲੋ ਪਾਊਗੀ ਬਾਈ।
ਪਾ ਦੂਗੀ ਯਾਰ ਬਾਰਾਂ ਤੋਂ ਪਲੱਸ ਪਲੱਸ ਖੁੱਲਾ ਦੁੱਧ ਪਾਊ
ਦਸ ਕਿਲੋ ਦੇ ਨੌ ਕਿਲੋ ਹੀ ਲਾ ਲੈ ਕੋਈ, ਦਸ ਕਿਲੋ ਤੇ ਨੌ ਕਿਲੋ ਤੇ ਬੋਲਾ ਸਟਾਰਟ ਹੋਈ ਆ। ਪਲੂਣ ਕੱਟੀ, ਜਮਾ ਤਾਜੀ ਸੂਈ ਗਿੱਲੀ।
ਜਮਾਂ ਹੀ ਹਨਾ।
ਹਾਂ,
ਬੱਚੇ ਬੁੱਚੇ ਤੇ ਛੱਡ ਕੇ ਪੂਰੀ ਸਹਿਮਤ, ਭਾਵੇਂ ਪੰਜ ਵੇਰੀ ਝੋਲੇ ਦਿਹਾੜੀ ਚ ਅਗਲਾ।
ਮੈਂ ਕਹਿੰਦਾ ਬਈ ਬੱਚੇ ਤੋਂ ਬਿਨਾਂ ਹੀ ਨਹੀਂ ਹਿਲਦੀ ਆ ਲੈ। ਇਹਨੂੰ ਕਰਮਾਂ ਵਾਲੀ ਨਾਲ ਪਤਾ ਹੀ ਨਹੀਂ ਹਿੱਲਣਾ ਹਿੱਲਣਾ ਕੀ ਆ।
ਕਿਆ ਬਾਤ ਆ ਹਨਾ ਯਾਰ। ਤੇ ਬਾਕੀ ਵਿਰਲਾਂ ਵਰਲਾਂ ਬਹੁਤ ਚੰਗੀਆਂ।
ਹਾਂ ਬਾਈ, ਬਹੁਤ ਜ਼ਿਆਦਾ ਹੀ ਕੱਟੀ ਚੰਗੀ ਆ।
ਇਹ ਉਧਰ ਮਈਆਂ ਨਾ ਸੰਗਲਾਂ 'ਚ ਵੱਧ ਰਹਿੰਦੀਆਂ
ਬਸ ਬਸ ਤਾਂ ਹੀ ਕਰਦੀਆਂ ਬਈ।
ਹਨਾ।
ਹਾਂ,
ਬਸ ਪੁੱਤ ਬਸ, ਵੇਖੋ ਸੱਜਣੋ,
ਪੂਰੇ ਕੱਦ ਕਾਠ ਵਾਲੀ ਕੱਟੀ ਆ ਬਈ, ਛੋਟੀ ਨਹੀਂ ਆ ਕੋਈ।
ਹਾਂ ਪੈਠ ਪੈਠ ਪੁੜਾ ਬਹੁਤ ਚੰਗਾ।
ਹਾਂਜੀ ਹਾਂਜੀ,
ਤੇ ਬਾਕੀ ਫਿਰ ਕਹਿ ਦਿੰਦੇ ਬਾਹਲੀ ਸਿਫਤ ਕਰਦੇ, ਜਦੋਂ ਪਸ਼ੂ ਹੀ ਯਾਰ ਸਾਹਮਣੇ ਸਿਫਤ ਵਾਲਾ ਆ ਜਾਂਦਾ ਸੱਜਣੋ। ਯਾਰ ਰੂਹਾਨੀ ਚੀਜ਼ਾਂ ਪਰਮਾਤਮਾ ਨੇ ਇਹ ਤਿਆਰ ਕੀਤੀਆਂ ਹੁੰਦੀਆਂ, ਤੇ ਜੇ ਕੋਈ ਸਿਫਤ ਵਾਲੀ ਚੀਜ਼ ਸਾਹਮਣੇ ਆਉਂਦੀ ਆ ਨਾ ਯਾਰ, ਉਹਦੀ ਸਿਫਤ ਕਰਨੀ ਤਾਂ ਬਣਦੀ ਆ ਆਪਣੀ। ਦੱਸੋ ਇਹਨੇ ਕਿਹੜਾ ਬੋਲ ਕੇ ਆਪਦੀ ਸਿਫਤ ਕਰਨੀ ਆ ਕਿ ਨਹੀਂ?
ਕੱਟੀ ਬਈ ਸਭ ਕੱਟੀ ਬਹੁਤ ਜ਼ਿਆਦਾ ਚੰਗੀ।
ਆਪਾਂ ਹੀ ਸਿਫਤ ਕਰਨੀ ਆ ਉਂਕਾਰ ਇਹਨਾਂ ਦੀ।
ਹਾਂ ਹਾਂ, ਆਹ ਦੇਖ ਬਈ, ਖੋਲ ਕੇ ਖੋਲ ਕੇ ਲੈ ਆਂਦੀ ਆ ਆ ਕਰਮ ਵਾਲੀ ਨੂੰ ਪਤਾ ਹੀ ਨਹੀਂ ਕੋਈ, ਇੰਨੀ ਜ਼ਿਆਦਾ ਠੰਡੀ।
ਹੁਣ ਇਹਨੇ ਆਪਦੀ ਸਿਫਤ ਆਪ ਤਾਂ ਵਿਚਾਰੀ ਨੇ ਕਰਨੀ ਨਹੀਂ। ਵਾਕਿਆ ਹੀ ਯਾਰ ਕੋਈ
ਥਣ ਲੇਵਾ ਤਾਂ ਕਹਿੰਦੀ ਮੈਨੂੰ ਹੀ ਲੱਗਾ।
ਕੋਈ ਸ਼ੱਕ। ਤੇ ਪੈਠ ਪੁੜਾ ਵੀ ਹਨਾ,
ਹਾਂ, ਉੱਠ ਕੁੜਾ ਬਾਕੀ ਉਹਦੇ ਬੱਚੇ ਦੇ ਸੀਲ ਸਾਊ ਜਮਾਂ ਠੰਡੀ,
ਰਾਹ ਚੀਜ਼ ਲੁੱਟੂਗੀ। ਵੇਖੋ ਸੱਜਣੋ, ਕਰਮਾਂ ਵਾਲੀ ਨੂੰ ਨਾ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਤੇ ਚੋਣ ਤਾਂ ਨਾ ਯਾਰ ਬੇਫਿਕਰ ਹੋ ਜਿਓ, ਤੇ ਕੱਟੀ ਘਰੇ ਰੱਖਣ ਵਾਲੀ ਆ, ਕੋਈ ਸ਼ੱਕ ਹਨਾ।
ਬਹੁਤ ਜ਼ਿਆਦਾ ਚੰਗੀ ਬਈ।
ਬੱਚਾ ਆ ਗਿਆ ਕੱਟਾ, ਹਾਂ ਕੱਟ ਤੇ ਕਿੱਲੇ
ਏਦਾਂ ਹੀ ਪਸਮਾਈ ਪਸਮਾਈ ਆ। ਆਹ ਦੇਖ ਬਈ, ਜਮਾਂ ਗਿੱਲਾ ਨਾੜੂ, ਗਿੱਲਾ ਨਾੜੂ ਆ।
ਨਾੜੂਆ ਨਾਲ ਆ, ਕੋਈ ਸ਼ੱਕ ਨਹੀਂ ਓਂਕਾਰ। ਹਾਂ ਓਕੇ ਰਿਪੋਰਟ ਆ। ਤੇ ਹੁਣ ਸਿਫਤਾਂ ਸੁਫਤਾਂ ਵੀ ਕਰ ਲਈਆਂ ਜੱਟਾ ਇਹਦੀਆਂ ਬਹੁਤ, ਤੇ
ਛੋਟਾ ਹੀ ਮੁੱਲ ਸੰਧੂ ਸਾਹਿਬ ਕਰਨਾ ਕੱਟੀ ਤੇ ਅਸਲ ਵੇਚ ਬਾਬੇ ਦੀ ਮਿਹਰ ਨਾਲ ਆਪਣੀ ਪੂਰੀ ਆ ਜੀ, ਪਰ ਆਪਾਂ ਤੁਹਾਡੇ ਚੈਨਲ ਤੇ ਜਮਾਂ ਹੀ ਨਜ਼ਾਰਾ ਆਉਣ ਡਿਆ ਪੂਰਾ ਫੁੱਲ, ਐ ਕਹਿੰਦਾ ਮਜ਼ੇ ਆਉਣ ਡੇ ਆ।
ਕਿਉਂਕਿ ਠੀਕ ਆ। ਅੱਛਾ ਅੱਛਾ, ਕਿਰਪਾ ਬਾਬੇ ਨਾਨਕ ਦੀ ਵੀ ਹਨਾ।
ਹਾਂ, ਵੀਡੀਓ ਤੋਂ ਬਹੁਤ ਕਮ ਪੂਰੀ ਪੂਰੀ ਝੋਟੀ ਅਸਲ ਆਪਾਂ ਇੱਕ ਪੰਜ ਦੀ ਵੇਚ ਲੈਂਦੇ ਆ।
ਠੀਕ ਆ।
ਹਾਂ, ਤੇ ਆਪਾਂ ਤਾਂ ਜਾਇਜ਼ ਜਿਹੜੀ ਦੇ ਹੀ ਦੇਣੀ ਆ, ਬਾਨਵੇਂ ਹਜ਼ਾਰ ਦੀ ਦੇ ਦਈਏ।
ਤੇ ਹਾਂ ਨੱਬੇ ਤੇ ਦੋ ਬਾਨਵੇਂ ਹਜ਼ਾਰ ਦੀ, ਤੇ ਉਹਦੇ ਚੋਂ
ਹਾਂਜੀ, ਚਾਰ ਹਜ਼ਾਰ ਛੋਟ ਕਰਾਂਗੇ, ਅਠਾਸੀ ਦੀ ਲਾਸਟ ਹੀ ਆ ਜੀ, ਫਿਕਸ ਰੇਟ ਹੈ ਅਠਾਸੀ ਦੀ ਜਮਾਂ।
ਅਠਾਸੀ ਹਜ਼ਾਰ ਦੀ, ਉਹਦੇ ਚੋਂ ਛੋਟ ਛੱਪਾ ਹੀ ਹੋਊ।
ਜੇ ਤੂੰ ਪਿਆਰ ਕਰਾਉਣਾ ਭਰਾ ਕਰਾ ਲਾ, ਉਦਾਂ ਤਾਂ ਲਾਸਟ ਹੀ ਦੱਸਦਾ ਜਮਾਂ।
ਅੱਛਾ ਅਠਾਸੀ ਹਜ਼ਾਰ ਦੀ, ਨਹੀਂ ਕੋਈ ਸ਼ੱਕ ਨਹੀਂ, ਮਿਲਦੀਆਂ ਨਹੀਂ ਘਰੋਂ, ਅਗਲੇ ਘਰੇ ਵੀ ਪੈਸੇ ਲੱਗ ਕੇ ਆਉਂਦੀਆਂ।
ਹਾਂ, ਕੱਟੀ ਵੀ ਬਾਈ ਜ਼ਿਆਦਾ ਚੰਗੀ ਆ। ਹਾਂ, ਪੈਸੇ ਲੱਗ ਕੇ ਆ ਬਾਈ ਆਈਆਂ। ਬਾਕੀ ਬਾਈ ਕਿਹੜਾ ਜਾਣਾ ਸੌਖਾ, ਤਿੰਨ ਸੌ ਕਿਲੋਮੀਟਰ ਜਾਂਦੇ ਆ,
ਹਾਂ ਜਾਣੇ ਆ ਬਾਈ, ਜਾਣੇ ਆ, ਬਹੁਤ ਮਿਹਨਤ ਬਣ ਜਾਂਦੀ ਹੈ।
ਮਿਹਨਤ ਕਰਕੇ ਲਈ ਆ।
ਹਾਂ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਹਾਂਜੀ,
ਅਠਾਸੀ ਹਜ਼ਾਰ ਦੀ।
ਅਠਾਸੀ
ਚੱਲ ਯਾਰ ਜੇ ਕੋਈ ਆ ਗਿਆ ਪੰਜ ਸੌ ਛੱਡ ਦੀ, ਮੈਂ ਬਾਹਲਾ ਨਹੀਂ ਕਹਿੰਦਾ।
ਛੱਡ ਦਾਂਗੇ ਸੰਧੂ ਸਾਹਿਬ, ਤੁਹਾਡਾ ਕਹਿਣਾ ਥੋੜਾ ਮੋੜਨਾ।
ਠੀਕ ਆ, ਹਾਂ ਧੰਨਵਾਦ। ਲਓ ਵੀ ਸੱਜਣੋ,
ਪਰ ਕੱਟੀ ਦਾ ਬਈ ਸੀਲ ਸੀਲ ਗੁਣਾ ਜਮਾਂ ਬਹੁਤ ਜ਼ਿਆਦਾ ਚੰਗੀ ਆ।
ਯਾਰ ਕਰਮਾਂ ਵਾਲੀ ਆਉਂਦੇ ਸੂਏ ਨੂੰ ਵੀ ਹਨਾ ਦੁੱਖ ਤੋੜ ਮੈਂ ਬਣ ਜੂਗੀ ਘਰੇ।
ਹੂੰ ਹੂੰ ਬਸ ਬਈ ਬਸ
ਰੁਪਈਏ ਵੀ ਅੱਜ ਜਾਇਜ਼ ਲੱਗਦੇ ਪਏ ਆ, ਕੋਈ ਨਜਾਇਜ਼ ਨਹੀਂਗੇ।
ਬਾਈ, ਇੰਨੇ ਦਾ ਤਾਂ ਮੁਫਤ ਆ ਜੋ ਬਾਜ਼ਾਰ ਆ।
ਬਾਜ਼ਾਰ ਆ
ਪਲੂਣ ਕੱਟੀ ਆ, ਚੌਕ ਦੇ ਦੰਦ ਕੱਢਦੀ ਆ।
ਵਾਕਿਆ ਹੀ ਕੋਈ ਸ਼ੱਕ ਨਹੀਂ ਜੱਟਾ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ।
ਓਕੇ ਰਿਪੋਰਟ ਝੋਟੀ ਆ ਤੇਰੀ। ਤੇ ਓਮਕਾਰ ਇੱਕ ਆ ਗਈ ਅੱਗੇ ਤੋਕੜ ਗਾਭਾ ਨਾ।
ਇਹ ਬਈ ਇਹ ਸਾਢੇ ਚਾਰ ਮਹੀਨੇ ਦੀ ਚੈੱਕ ਪਾਸ ਹੋਈ ਆ, ਹੁਣੇ ਕਰਾਈ ਆ ਜੀ।
ਹਾਂ ਸਾਢੇ ਚਾਰ ਮਹੀਨਿਆਂ ਦੀ ਚੈੱਕ ਪਾਸ,
ਹਾਂ, ਚੈੱਕ ਪਾਸ ਆ, ਛੇ ਕਿਲੋ ਦੁੱਧ ਆ, ਟੀਕਾ ਵੀ ਠੰਡਾ ਪਿਆ ਲਫਾਫਾ ਉੱਤੇ ਆ।
ਉਹ ਵੀ ਵਿਖਾਤਾ ਆਪਾਂ।
ਹਾਂਜੀ ਹਾਂਜੀ।
ਤੇ ਦੁੱਧ ਇਹਦੇ ਕੋਲੇ
ਦੁੱਧ ਬਈ ਛੇ ਕਿਲੋ ਆ
ਛੇ ਕਿਲੋ ਦੁੱਧ ਦੋਨੇ ਟਾਈਮ, ਤਿੰਨ ਤਿੰਨ ਕਿਲੋ।
ਦੋਨੇ ਟਾਈਮ।
ਤੇ ਝੋਟੀ ਬੜੀ ਚੰਗੀ ਆ
ਹਾਂ, ਤੇ ਬਈ ਇਹ ਝੋਟੀ ਜਿਹੜੀ ਆ, ਇਹ ਲੱਖੋਂ ਪਾਰ ਕਰਨ ਵਾਲੀ ਆ, ਆਪਾਂ ਜ਼ਿਆਦਾ ਤਾਂ ਕਹਿੰਦੇ ਨਹੀਂ ਇਹ, ਪਰ ਝੋਟੀ ਜ਼ਿਆਦਾ ਚੰਗੀ ਆ।
ਹਨਾ, ਕੱਦ ਕੁੱਦ ਬਹੁਤ ਚੰਗਾ, ਆਪਦੀ ਸਮਝ ਲਾ ਯਾਰ।
ਹਾਂ, ਬਾਕੀ ਕੋਈ ਆਪਣੀ ਸਮਝ ਲਵੇ ਜੀ।
ਸਫਾਈਆਂ ਵੀ ਚੰਗੀਆਂ, ਚੋਣ ਵੀ ਚੰਗਾ ਹੋਊ।
ਬਈ ਬਹੁਤ ਜ਼ਿਆਦਾ ਚੰਗੀ ਆ, ਬਹੁਤ ਜ਼ਿਆਦਾ ਚੰਗੀ ਬਈ।
ਤੇ ਮਿਲੀ ਕਿਵੇਂ ਪਹਾੜੇ ਤੇ ਕਿ?
ਬਈ ਪਹਾੜੇ ਵਾਲੀ ਆ ਇਹ, ਟੀਕੇ ਵਾਲੀ ਨਹੀਂ ਆ।
ਅੱਛਾ ਹੈ ਵੀ ਪਹਾੜੇ ਵਾਲੀ, ਕਿਆ ਬਾਤ।
ਹਾਂਜੀ ਹਾਂਜੀ। ਜਿਹੜੀ ਟੀਕੇ ਵਾਲੀ ਆਪਾਂ ਪਹਿਲਾਂ ਟੀਕੇ ਵਾਲੇ ਸੰਧੂ ਸਾਹਿਬ ਕਹਿ ਦਿੰਦੇ
ਹਾਂ ਨਹੀਂ ਕੋਈ ਸ਼ੱਕ ਨਹੀਂ ਜੱਟਾ,
ਹਾਂ। ਇਹ ਪਹਾੜੇ ਵਾਲੀ ਆ, ਗਰੰਟਡ
ਗਰੰਟਡ ਇੰਨੀ ਮਿੱਠੀ ਆ।
ਮਿੱਠੀ ਆ ਜੀ।
ਠੀਕ ਆ।
ਹਾਂਜੀ,
ਤੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਜੈਸਨ ਹੋਈ ਪੈਂਹਠ ਦੀ, ਹਜ਼ਾਰ ਛੋਟ ਕਰਾਂਗੇ ਪੈਂਹਠ ਚੌਂਹਠ ਦੀ,
ਜਮਾਂ ਹੀ ਪੈਂਹਠ ਹਜ਼ਾਰ ਦੀ, ਚੌਂਹਠ ਹਜ਼ਾਰ ਚ ਜਮਾਂ ਹੀ ਜਸ ਨੋ।
ਪੰਜ ਸੌ ਛੱਡ ਦਾਂਗੇ।
ਅੱਛਾ
ਹਾਂ, ਚੱਲ ਤਰੇਹਠ ਦੀ ਪੂਰੇ ਦੀ ਯਾਰ।
ਪੂਰੇ ਤਰੇਹਠ ਦੀ।
ਬਸ ਬਈ, ਇਤੋਂ ਗਾਂ ਰੱਬ ਦਾ ਨਾਂ ਹੀ ਆ ਬਈ।
ਇਦੋਂ ਗਾਂਹ ਹੁਣ ਭੁੱਲ ਜਾਣ, ਰੱਬ ਦਾ ਨਾਂ ਲੈ ਲਊ, ਉਹਦਾ ਕੋਈ ਚੰਗਾ ਰਹੂਗਾ।
ਵੱਡੀ ਝੋਟੀ ਆ ਬਈ, ਵੱਡੀ ਝੋਟੀ ਆ,
ਹਾਂ ਕੋਈ ਸ਼ੱਕ ਨਹੀਂ ਓਮਕਾਰ ਵੀਰੇ, ਓਕੇ ਰਿਪੋਰਟ ਆ।
ਪੂਰੀ ਫੁੱਲ ਵੱਡੀ ਆ, ਪਿੱਠ ਪੂੜਾ ਰਾਜੀ ਕਰ ਲੈ।
ਨੱਬੇ ਪਚਾਨਵੇਂ ਦੀ ਲੱਖ ਦੀ ਤਾਂ ਹੈਗੀ ਆ।
ਹੈਗੀ ਆ ਵੀਰੇ,
ਬਾਕੀ ਕੋਈ ਸਮਝ ਲਵੇ ਬਈ ਆਪਣੀ, ਪਤਾ ਨਹੀਂ ਅੱਸੀ ਦੀ ਵਿਕਣੀ ਕਿ ਨੱਬੇ ਦੀ ਵਿਕਣੀ, ਆਪਾਂ ਨਹੀਂ ਇਸ ਗੱਲ ਨਹੀਂ ਤੇ ਨਹੀਂ ਸੰਧੂ ਸਾਹਿਬ, ਜੋ ਗੱਲ ਸਹੀ ਗੱਲ ਹੈ।
ਨਹੀਂ ਵਿਕੂਗੀ ਝੋਟੀ। ਹਾਂ, ਸਿਆਣੀ ਗੱਲ ਆ
ਆਪਾਂ ਆਪਾਂ ਹੁਣ ਚੈੱਕ ਕਰਾਵੇ, ਹੁਣ ਦੀ ਆਪਣੀ ਸਾਰੇ ਕੁਝ ਦੀ ਗਰੰਟੀ।
ਵਾਕਈ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਤੇ ਇੱਕ ਆ ਚੰਗੀ ਬੰਨੀ ਬੈਠਾ, ਇੱਕ ਜਾਮਨ ਵਰਗੀ ਕਾਲੀ।
ਇਹ ਬਈ ਮੈਂ ਤਾਜੀ ਸੂਈ ਆ, ਉਹ ਕੱਟੀ ਇਹਦੀ, ਮਗਰ ਵੀ ਕੱਟੀ ਆ, ਬਹੁਤ ਜ਼ਿਆਦਾ ਚੰਗੀ ਆ ਝੋਟੀ।
ਠੀਕ ਆ, ਮਗਰ ਵੀ ਕੱਟੀ ਆ। ਠੀਕ ਆ,
ਬਾਰਾਂ ਕਿਲੋ ਤੋਂ ਸਟਾਰਟਿੰਗ ਕੀਤੀ ਜੀ ਇਹਨੇ।
ਬਾਰਾਂ ਕਿਲੋ ਤੋਂ ਸ਼ੁਰੂ ਹੋਈ ਆ
ਹਾਂ, ਨਾੜਾਂ ਦਿਖਾ ਦਿਓ ਬਈ ਤੇਰੇ।
ਤੇ ਹੁਣ ਇਹਦੇ ਕੋਲੇ ਧਾਰਾਂ ਬਾਰਾਂ ਕਿਲੋ ਆ।
ਬਾਰਾਂ ਕਿਲੋ ਸਟਾਰਟਿੰਗ ਕੀਤੀ ਆ, ਇਹ ਪੰਦਰਾਂ ਪੰਦਰਾਂ ਕਿਲੋ ਦੁੱਧ ਦਊਗੀ।
ਜਮਾਂ ਗਿੱਲਾ ਨਾੜੂਆ ਕੱਟੀ ਦਾ ਹਜੇ, ਹਨਾ? ਬੜੇ ਰਮਾਨ ਨਾਲ ਦੇ ਦੂਗੀ, ਲੇਵਾ ਭਾਂਡਾ ਬਹੁਤ ਚੰਗਾ ਝੋਟੀ ਕੋਲੇ।
ਹਾਂ, ਦਿਖਾ ਦਿਓ, ਭਲਾ ਪਾਈ ਫਿਰਦੀ ਹਲੇ।
ਕਿਆ ਬਾਤ ਆ, ਚੋਣ ਨਿਕਲਿਆ ਹੋਊਗਾ ਬਹੁਤ ਚੰਗਾ,
ਚੋਣ ਤਾਂ ਬਈ ਗੱਲ ਹੀ ਕੋਈ ਨਹੀਂ।
ਹਨਾ?
ਫਿਰ ਬਾਕੀ ਰਾਜੀ ਦੇਖੋ, ਭਾਵ ਦੇਖੋ,
ਨਹੀਂ, ਵਾਕਿਆ ਹੀ ਕੋਈ ਸ਼ੱਕ ਨਹੀਂ ਜੱਟਾ, ਉਨਾ ਹੀ ਲੇਵਾ ਗਾਂਹ ਨੂੰ, ਉਨਾ ਹੀ ਪਛਾਣ ਨੂੰ।
ਬਸ ਬਈ।
ਇਹ ਵੀ ਝੋਟੀ ਤੇਰੀ ਓਕੇ ਰਿਪੋਰਟ ਆ, ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਲੇਵਾ ਕਰਮ ਵਾਲੀ ਨੇ ਤਿਆਰ ਕੀਤਾ।
ਬਾਕੀ ਆ ਦਿਖਾ ਦਿਓ, ਨਾੜਾਂ ਦਿਖਾ ਦਿਓ।
ਹਾਂ, ਓਂਕਾਰ ਕਹਿੰਦਾ ਵੀ ਨਾੜਾਂ ਨਾ ਰਹਿ ਜਾਣ, ਇਹ ਵਿਖਾਉਣੀਆਂ ਹੀ ਵਿਖਾਉਣੀਆਂ।
ਨਹੀਂ ਬਈ, ਹੈ ਬਹੁਤ ਖਰੀ ਆ ਜੀ।
ਹਾਂ, ਨਹੀਂ ਕੋਈ ਸ਼ੱਕ ਨਹੀਂ, ਝੋਟੀ ਬਹੁਤ ਚੰਗੀ ਆ,
ਹਾਂਜੀ, ਇਹ ਬਈ ਪੰਦਰਾਂ ਕਿਲੋ ਦੁੱਧ ਦੇਣ ਵਾਲੀ ਝੋਟੀ ਆ,
ਕੋਈ ਸ਼ੱਕ ਹੀ ਨਹੀਂ।
ਥੋੜੇ ਦੁੱਧ ਦੇਣ ਵਾਲੀ ਨਹੀਂ ਹੈਗੀ,
ਨਹੀਂ, ਵਾਕਿਆ ਕੋਈ ਸ਼ੱਕ ਨਹੀਂ, ਬਾਹਲੀ ਜ਼ਿਆਦੇ ਉੱਤੋਂ ਵੀ ਸਰੀਰਕ ਢਾਂਚਾ ਵੀ ਬਹੁਤ ਸੋਹਣਾ ਕੱਟੀ ਦਾ, ਹਨਾ?
ਬਹੁਤ ਜ਼ਿਆਦਾ ਚੰਗੀ ਬਈ। ਹਾਂ, ਜੈਲੀ ਬਹੁਤ ਆ ਜੀ, ਕੱਟੀ ਮਗਰ ਜੀ ਇਹਦੇ।
ਤੇ ਬਾਕੀ ਜੈਲੀ ਵੀ ਆ,
ਇਹ ਭਾਵੇਂ ਤਾਜ਼ੀ ਸੂਈ ਆ ਬਈ, ਇੰਨੀ ਠੰਡੀ ਆ ਭਾਵੇਂ ਹੁਣ ਹੀ ਕੋਈ ਭਾੜਾ ਪਾ ਕੇ ਥੋੜੇ, ਬਹੁਤ ਜ਼ਿਆਦਾ ਮਿੱਠੀ ਆ ਬਈ, ਜ਼ਿਆਦਾ ਕੁਆਲਿਟੀ ਹੁੰਦੀ ਸੰਧੂ ਸਾਹਿਬ।
ਮਗਰ ਕੱਟੀ ਆ, ਐਡੀ ਮਿੱਠੀ ਆ। ਠੀਕ ਆ, ਹਾਂ, ਗਿੱਲਾ ਜਮਾਂ ਨਾੜੂਆ, ਨਾੜੂਆ ਵੀ ਸੱਜਣੋ ਗਿੱਲਾ ਤੁਹਾਨੂੰ ਨਜ਼ਰ ਆ ਰਿਹਾ।
ਆਹ ਕੱਟੀ ਜੇ ਮਗਰੇ, ਨਾੜੂ ਦਿਖਾਓ ਜੀ। ਹਾਂਜੀ ਹਾਂਜੀ,
ਤੇ ਓਮਕਾਰ ਸਿਆਂ ਵੀਰ, ਤੇ ਇਹਦਾ ਭਾ ਫਿਰ
ਭਾ ਜਮਾਂ ਇਹਦਾ ਤਾਂ ਕੋਈ ਭਾ ਹੀ ਨਹੀਂ ਸੰਧੂ ਸਾਹਿਬ, ਜਿੱਦਾਂ ਦੀ ਝੋਟੀ ਆ।
ਵਾਕਈ ਕੋਈ ਸ਼ੱਕ ਨਹੀਂ, ਹੀਰਾ ਕੱਟੀ ਆ
ਲਾਸਟ ਹੀ ਜੈਸ ਨੂੰ ਹੋਈ
ਜਮਾਂ। ਐ ਜੇ ਪਤਾ ਲੱਗੇ ਵੀ ਕੱਲ ਨੂੰ ਫੇਰ ਸੰਧੂ ਆ ਗਿਆ ਓਮਕਾਰ ਕੋਲੇ, ਗਾਂ ਲੈਣੀਆਂ ਵੀ ਆ, ਇਹ ਵੀ ਸੋਚੀ ਚੱਲੇ।
ਬਈ। ਇਹਦੇ ਤੀਹ ਤੀਹ ਦੀ ਵੀ ਵਿਕਦੀ ਜੇ।
ਇੱਕ ਤੀਹ ਦੀ।
ਹਾਂ, ਵਿਕਦੀ ਆ, ਪਰ ਆਪਾਂ ਨਹੀਂ ਵੇਚਣੀ,
ਅੱਛਾ, ਹਾਂ, ਆਪਾਂ ਕਿੰਨੇ ਦੀ ਵੇਚਣੀ ਫਿਰ?
ਆਪਾਂ ਇੱਕ ਪੰਜ ਦੀ,
ਇੱਕ ਲੱਖ ਪੰਜ ਹਜ਼ਾਰ ਦੀ।
ਪੰਦਰਾਂ ਕਿਲੋ ਵਾਲੀ ਝੋਟੀ ਆ, ਬਾਰਾਂ ਕਿਲੋ ਕੋਈ ਕੰਡੇ ਤੇ ਰੱਖ ਕੇ ਖੜੇ, ਝੇਗ ਵਾਲਾ ਹੁਣ ਵੀ ਪੰਦਰਾਂ ਬਣਾ ਲਾਂਗੇ।
ਅੱਛਾ, ਕਿਆ ਬਾਤ ਹੈ ਯਾਰ, ਇੱਕ ਪੰਜ ਦੀ।
ਹਾਂ ਬਸ ਬਈ, ਜੈਸ ਨੋ ਹੀ ਆ ਹੁਣ।
ਨਹੀਂ, ਮੈਂ ਕਹਿੰਦਾ ਹੀ ਨਹੀਂ ਤੈਨੂੰ ਓਂਕਾਰ ਵੀਰੇ, ਤੂੰ ਗਾਂਹ ਤਾਂ ਹੁਣ ਫਿਰ ਮੈਂ ਐਵੇਂ ਗਲਤ ਹੋਊਂਗਾ ਕਹਿ ਕੇ, ਕੋਈ ਸ਼ੱਕ ਨਹੀਂ।
ਹਾਂ ਹਾਂ, ਥੱਲੇ ਭਲਾ ਪਾਈਆਂ
ਵਾਕਿਆ ਯਾਰ ਝੋਟੀ ਸੱਜਣੋਂ ਬਹੁਤ ਚੰਗੀ ਆ, ਭਰਾ ਕੋਲੇ ਇੱਕ ਪੰਜ ਦੀ ਕਹਿਤੀ, ਬਾਰਾਂ ਕਿੱਲੋ ਤੱਕੜੀ ਵਾਲਾ ਬੌਲਾ ਇਸ ਵੇਲੇ ਆ, ਕੋਈ ਵਿਰਲੀ ਮੈਂ ਚੱਲਦੀ ਸੱਜਣੋਂ ਇੰਨੇ ਦੁੱਧ ਤੋਂ, ਕੋਈ ਸ਼ੱਕ ਨਹੀਂ ਯਾਰ।
ਬਸ ਬਈ। ਹਾਂ,
ਕੱਟੀ ਮਗਰ ਆ, ਤਿੰਨਾਂ ਕੁ ਦਿਨਾਂ ਦੀ ਸੂਈ ਹੋਊ
ਤਿੰਨਾਂ ਚਵਾਂ ਦੀ ਹੋਊਗੀ ਵੱਧ ਤੋਂ ਵੱਧ।
ਬਸ।
ਥੱਲੇ ਭਲਾ ਪਾਈ ਫਿਰਦੀ, ਬਹੁਤ ਜ਼ਿਆਦਾ ਚੰਗੀ ਮੈਂ ਜੀ
ਨਹੀਂ ਕੋਈ ਸ਼ੱਕ ਨਹੀਂ। ਵੇਖੋ ਮਿੱਤਰੋ, ਹੁੰਦੀ ਰੂਹ ਖੁਸ਼ ਕਿ ਨਹੀਂ?
ਬਈ, ਇੰਨੇ ਦੀ ਮਿਲਦੀ ਨਹੀਂ ਸੰਧੂ ਸਾਹਿਬ।
ਓਮਕਾਰ ਕੋਲੇ ਆਏ ਆ, ਐ ਜੇ ਸਵਾਦ ਆਉਂਦਾ ਫੇਰ ਤੁਸੀਂ ਕਹਿੰਦੇ ਸਿਫਤਾਂ ਬਾਹਲੀਆਂ ਕਰਦੇ ਆ। ਹੁਣ ਚੀਜ਼ ਹੀ ਸਿਫਤ ਵਾਲੀ ਆ ਯਾਰ, ਵੀਰ ਕੇ ਹੋ ਜਾਂਦੀ ਆ, ਹਨਾ?
ਸਹੀ ਗੱਲ ਹੈ ਬਾਈ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਕਿਉਂਕਿ ਇਹਨੇ ਆਪਦੀ ਸਿਫਤ ਨਹੀਂ ਨਾ ਕਰਨੀ, ਇਹ ਤਾਂ ਕਰਮਾਂ ਵਾਲੀ ਦੀ ਆਪਾਂ ਸਿਫਤ ਕਰਨੀ ਆ।
ਤੇ ਇਹ ਬਾਈ ਸੰਧੂ ਸਾਹਿਬ
ਇਹ ਸੂਆ ਕਿਹੜਾ ਐਤਕੀ ਗਾਂ ਵੀ ਲੈ ਆਇਆ?
ਦੂਜਾ ਸੂਆ ਬਈ, ਛੇਕ ਦੇ ਦੰਦ ਕੱਢਦੀ ਆ।
ਦੂਜਾ ਛੱਗ ਦੇ ਦੰਦ ਕੱਢਦੀ ਆ ਹਜੇ।
ਹਾਂ,
ਕਿਆ ਬਾਤ ਆ।
ਤੇ ਠੰਡੀ ਠੰਡੀ ਪੂਰੀ, ਧੁੰਨ ਵੀ ਹੈਗਾ।
ਹਾਂ ਹੈਗਾ ਬਾਹਲਾ ਕੁਛ ਇਹਦੇ ਚ ਮੈਕਸ ਆ, ਮਾਝੀ ਆ ਇਹ।
ਇਹ ਮੱਝ ਸਮਝ ਕੇ ਕੋਈ ਲਵੇ, ਗਰਮੀਆਂ ਦਾ ਤੋਹਫਾ ਹੀ ਆ।
ਹਾਂ ਤੋਹਫਾ ਹੀ ਆ।
ਹਾਂਜੀ,
ਤੇ ਓਮਕਾਰ ਵੀਰੇ ਦਿਨ ਕਿੰਨੇ ਲੈ ਜੂ ਹਜੇ?
ਦਿਨ ਬਈ ਕੱਚੀ ਆ ਹਲੇ, ਘੱਟੋ ਘੱਟ ਵੀ ਦਸ ਤੋਂ ਬਾਰਾਂ ਦਿਨ ਫੜੂਗੀ।
ਹਾਂ ਇੰਨੇ ਦਿਨ ਲਊਗੀ ਤੇ ਤੋੜ ਦੂਗੀ ਦੁੱਖ ਹੀ ਜਿਹੜੇ ਘਰੇ ਜਾ ਵੜੀ।
ਦੁੱਖ ਬਈ ਬਾਕੀ ਰਹਿ ਗਈ ਤੇ ਇਹਦਾ ਤਿਆਰ ਹੋਈ ਦਾ ਤਿਆਰ ਹੋਇਆ ਮੁੱਲ ਹੋਊਗਾ। ਹੁਣ ਕੱਚੀ ਦਾ ਮੁੱਲ ਕੱਚੀ ਨਾ ਜੀ।
ਹਾਂ ਵਾਕਿਆ ਹੀ ਬਈ ਉਹਨੇ ਦਿਨ ਫਿਰ ਇਹਨੇ ਕਰਮ ਵਾਲੀ ਨੇ ਜੇ ਰਿਸਕ ਵੀ ਲੈਣਾ ਆਪਾਂ,
ਬਈ ਆਪਾਂ ਸਾਂਭ ਵੀ ਬੜੀ ਸਾਡੀ, ਸਾਂਭ ਵੱਲੋਂ ਨਹੀਂ ਕੋਈ ਕਸਰ ਸਾਡੀ।
ਕੋਈ ਸ਼ੱਕ ਨਹੀਂ। ਤੇ ਓਂਕਾਰ ਵੀਰੇ ਲੇਵਾ ਤਾਂ ਬਹੁਤ ਵੈੜ ਬਣਾਊਗੀ ਤੇਰੀ, ਕੋਈ ਸ਼ੱਕ ਨਹੀਂ।
ਲੇਵਾ ਬਈ ਗਾੜੀ ਵੀ ਬਹੁਤ ਹੈ
ਤੇ ਇਹਨੇ ਪਲੂਨ ਨੇ ਦੁੱਧ ਦੇ ਮਾਲਕਾਂ ਤੋਂ ਪੁੱਛਿਆ,
ਬਈ, ਸਤਾਰਾਂ ਅਠਾਰਾਂ ਕਿਲੋ ਦਿੱਤਾ ਜੀ।
ਐਤਕੀ ਵੀਹ ਤੋਂ ਪਲੱਸ ਗਾਂ ਦੁੱਧ ਦੇਊਗੀ, ਜਿਹੜਾ ਮਰਜ਼ੀ ਭੈਣ ਭਰਾ ਲੈ ਜੇ।
ਹਾਂ, ਵੀਹ ਤੋਂ ਪਲੱਸ ਆ ਦੇਖ ਲੇਗਾ ਆ ਦੇਖ ਬਈ, ਜਮਾ ਠੰਡੀ ਹੈ, ਪੂਰੀ ਠੰਡੀ ਹੈ, ਪੂਰੀ ਠੰਡੀ ਹੈ ਜੀ।
ਹਾਂ ਕੋਈ ਸ਼ੱਕ ਨਹੀਂ। ਐ ਢੱਲਾਂ ਢੁੱਲਾਂ ਪਈਆਂ ਹਨਾ, ਚਮਕ ਦਮਕ ਕਿੰਨੀ ਆ ਵੈੜ 'ਚ।
ਬਸ ਬਈ ਬਹੁਤ ਜ਼ਿਆਦਾ ਹੀ ਚੰਗੀ ਹੈ।
ਨਹੀਂ ਕੋਈ ਸ਼ੱਕ ਨਹੀਂ ਯਾਰ, ਚੰਗੀ ਆ ਵੈੜ ਤੇਰੀ, ਕੋਈ ਮਾੜੀ ਨਹੀਂ। ਬਾਕੀ ਪਸ਼ੂ ਤੂੰ ਚੰਗਾ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ ਹਰੇਕ ਬੰਦਾ ਹੀ ਹਨਾ, ਤੇ ਬਾਕੀ ਪਰਮਾਤਮਾ ਦੀ ਰਹਿਮਤ ਹੁੰਦੀ।
ਬਸ ਬਈ ਇਹ ਕਿੱਥੋਂ ਲਈ ਆ? ਇਹ ਆਪਦੇ ਏਰੀਏ ਦੀ ਆ ਬਈ।
ਇਹ ਆਪਣੇ ਇਸ ਏਰੀਏ ਦੀ ਹੈ।
ਹਾਂ, ਆ ਬਈ ਲੇਵਾ ਇਹਦਾ ਦਿਖਾ ਗਾਂ ਪਛਾਂ ਪੂਰਾ।
ਨਹੀਂ ਠੀਕ ਆ, ਸਵਾਦ ਆ ਗਿਆ। ਮੈਂ ਨਾ ਯਾਰ ਵੀਰੇ ਐਨ ਮੈਂ ਨਾ ਪਹਿਲਾਂ ਹੀ ਇਹਦੇ ਤੇ ਐਨ ਕੈਮਰਾ ਕੂਮਰਾ ਫੋਕਸ ਕਰ ਗਿਆ, ਕਿਉਂ ਸ਼ੁਰੂ ਹੁੰਦਾ ਹਨਾ, ਐਂ ਕਹਿ ਦਈਏ ਧੁੰਨੀ ਕੋਲੋਂ ਹੁੰਦਾ ਇਹਦਾ ਲੇਵੇ ਦੇ ਤਾਂ ਯਾਰ ਇਹਦਾ ਕੋਈ ਊੜਾ ਬੰਨਾ ਹੀ ਨਹੀਂ ਰਹਿਣਾ ਜੱਟਾ, ਕਿੰਨਾ ਬਣਾ ਜਾਣਾ ਕਰਮਾਂ ਵਾਲੀ ਨੇ, ਕਿਉਂਕਿ ਚਮਕ ਦਮਕ ਵਾਲੀ ਪਲੀ ਸੰਭੀ ਵੈੜ ਨਿੱਗਰ ਆ ਤੇਰੀ।
ਉਹ ਦਿਖਾ ਕਿੱਥੋਂ ਕਿੱਥੋਂ ਇਹਦਾ ਲੇਵਾ। ਹਾਲੇ ਤਾਂ ਬਈ ਭਰਨਾ ਵਾ ਇਹਨੇ। ਹਾਂ ਬਸ ਬਈ,
ਤੇ ਰੇਟ ਇਹਦਾ ਕੀ ਰਹੂਗਾ ਇਸ ਟਾਈਮ ਕੱਚੀ ਦਾ, ਜੇ ਕੋਈ ਭੈਣ ਭਰਾ ਸਾਂਭਣ ਨੂੰ ਲੈ ਜੇ?
ਬਸ ਬਈ ਬੈਠ ਤਾਂ ਪੈਂਹਠ ਦੀ ਆ।
ਹੈਗੀ ਆ
ਜੋ ਸੰਧੂ ਸਾਹਿਬ ਕਹੋ ਤੁਸੀਂ, ਜੋ ਕਹੋ
ਹੈਂ ਪਚਵੰਜਾ ਦੀ ਦੇ ਦਈਏ।
ਦੇ ਦਾਂਗੇ ਬਈ। ਜੇ ਤੂੰ ਕਹਿ ਤਾ ਤੇ ਜੇ ਤੂੰ ਕਹਿ ਤਾਂ ਤੇਰਾ ਕਿਹਾ ਨਹੀਂ ਮੋੜਦੇ।
ਵਾਹ ਮੈਂ ਜ਼ਿਆਦੇ ਤਾਂ ਨਹੀਂ ਕਹਿ ਕੋਈ ਘੱਟ ਘੁੱਟ ਕਹਿ ਤੇ,
ਬਸ ਪਚਵੰਜਾ ਦੀ, ਪਚਵੰਜਾ ਜੋ ਹਜ਼ਾਰ ਛੋਟ ਕਰਾਂਗੇ ਹੁਣ।
ਪੱਕੀ ਗੱਲ ਆ? ਅੱਛਾ ਕੱਚੀ ਚ ਸੱਜਣੋ ਨਿਕਲ ਗਿਆ ਹੁਣ ਮੂੰਹੋਂ ਤੇ ਭਰਾ ਕਹਿੰਦਾ ਵੀ ਚੱਲ ਜਾਣ ਦਈਏ।
ਹਾਂ, ਕੱਚੀ ਚ।
ਤੇ ਬਾਕੀ ਵੈੜ ਦਾ ਯਾਰ
ਬਸ ਬਈ, ਬਾਕੀ ਨਾ ਹੋਇਆ ਤਾਂ ਤਿਆਰ ਹੋਈ ਪਾਵਾਂਗੇ, ਤਿਆਰ ਹੋਈ ਦੱਸੂਗੀ ਮੈਂ ਕੀ ਚੀਜ਼ ਆ।
ਨਹੀਂ, ਇਹ ਤਾਂ ਵੀਰੇ ਬਾਬਾ ਮਿਹਰ ਕਰੇ ਚੜ ਜਾਣੀ ਕਿਸੇ ਪਾਸੇ ਨੂੰ, ਕਿਉਂਕਿ ਬਥੇਰੇ ਸਮਝਦਾਰ ਭਰਾ ਜਿਹੜੇ ਆਪਣੇ ਬੈਠੇ ਆ ਹਨਾ, ਕਿਉਂਕਿ ਵੀਰੇ ਇਹੋ ਜੀ ਗਾਂ ਲੱਭਣੀ ਵੀ ਔਖੀ ਆ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ
ਵੇਖੋ ਸੱਜਣੋ ਚੁਰੰਜਾ ਹਜ਼ਾਰ ਦੀ ਭਰਾ ਨੇ ਜੱਸ ਨੂੰ ਕਹਿਤੀ, ਗਾਂ ਬਹੁਤ ਚੰਗੀ ਆ, ਕੋਈ ਸ਼ੱਕ ਨਹੀਂ, ਬੇਫਿਕਰ ਹੋ ਕੇ ਗਾਂ ਖਰੀਦ ਲਿਓ, ਵਹਿਮ ਚੋਂ ਬਾਹਰ ਹੋ ਜਿਓ, ਥਣ ਟਿੱਪ ਕੇ ਗਾਂ ਲੈ ਜਿਓ, ਘਾਟੇ ਵਾਲਾ ਸੌ ਰੁਪਈਏ ਦਾ ਵਰਕਾ ਪਾੜ ਦਿਓ, ਆਪਾਂ ਬੈਠੇ ਆ, ਕਿਉਂਕਿ ਐਡੀ ਚੰਗੀ ਗਾਂ। ਤੇ ਆ ਵੀ ਕਰਮਾਂ ਵਾਲੀ ਦਾ ਕੋਈ ਓੜਾ ਬੰਨਾ ਨਹੀਂ।
ਇਹ ਵੀ ਮੈਂਹ ਚੰਗੀ ਆ, ਬਾਰਾਂ ਕਿਲੋ ਤੋਂ ਸਟਾਰਟ ਹੀ ਹੋਈ ਹਨਾ ਜੱਟਾ?
ਇਹ ਤਾਂ ਪੰਦਰਾਂ ਦੇਊਗੀ।
ਪੰਦਰਾਂ ਕਿਲੋ ਦੁੱਧ ਤੱਕੜੀ ਵਾਲਾ ਦਊ।
ਤਾਂ ਬਾਕੀ ਕੋਈ ਆਪ ਦੀ ਸਮਝ ਲਵੇ, ਬਾਰਾਂ ਹੋਣ ਦਾ ਬਾਰਾਂ ਵਾ।
ਹਾਂ, ਅਸੀਂ ਬਾਰਾਂ ਤੱਕੜੀ ਤੇ ਰੱਖ ਦਿਆਂਗੇ, ਇਹ ਨਾ ਹੋਵੇ ਬਾਰਾਂ ਤੋਂ ਵੀ ਘੱਟ ਜੇ ਜਾ ਕੇ ਇਕੱਲਾ ਹੀ ਚੋਕਰ ਪਾਈ ਜਾਵੇ ਹਨਾ, ਕੇਰਾਂ ਦਾ ਵੜੇਵੇਂ ਵੜੂਵੇਂ ਚਾੜਨੇ ਪੈਣਗੇ।
ਹਾਂ, ਰੱਖ ਦਾਂਗੇ ਬਾਈ। ਨਹੀਂ, ਉਹ ਤਾਂ ਬਈ ਸਾਂਭ ਤੇ ਕਰਨੀ ਪੈਣੀ ਆ। ਮੈਂ ਕਹਿੰਦਾ ਸਾਂਭ ਆਪਾਂ ਜੇ ਕਹੀਏ ਤੇ ਟਾਈਮ ਹੈ ਤੇ ਆਪਾਂ ਸਾਂਭ ਦਿਖਾ ਲਾਂਗੇ ਆਪਣੀ ਚੀਜ਼ ਨੂੰ। ਸਾਂਭ ਵੱਲੋਂ ਨਹੀਂ ਆਪਣੀ ਕੋਈ ਕਸਰ, ਜੋ ਮੰਗੇ ਉਹ ਪਾਵਾਂਗੇ।
ਹਾਂ ਵਾਕਈ। ਤੇ ਤੋਕੜ ਗੱਭ ਮੈਂ ਮੇਰੇ ਹਿਸਾਬ ਨਾਲ ਦੁੱਧ ਜੇ ਚੰਗੀ ਸੇਵਾ ਕਰੇ ਹਜੇ ਚਾਰਾਂ ਮਹੀਨਿਆਂ ਦੀ ਯਾਰ ਅੱਠ ਕਿਲੋ ਦੇਈ ਜਾਊ
ਬਈ ਆਪਣੀ ਕੋਈ ਸਮਝ ਲਵੇ, ਛੇ ਹੀ, ਹਾਂ ਛੇ ਹੀ ਲਾਵੇ, ਛਿਆਂ ਦਾ ਕੋਈ ਪੰਜ ਲਾ ਕੇ ਲਵੇ, ਆਪਾਂ ਨੂੰ ਕੋਈ ਗੱਲ ਨਹੀਂ ਇਸ ਗੱਲ।
ਹਨਾ, ਕਿਉਂਕਿ ਸਰੀਰਕ ਢਾਂਚਾ ਬਹੁਤ ਚੰਗਾ ਮੈਂ ਦਾ। ਨਹੀਂ ਠੀਕ ਆ। ਤੇ ਫਿਰ ਆਹ ਤਾਂ ਹੁਣ ਹਨਾ ਗਾਂਹ ਵਾਲੀਆਂ ਗੱਲਾਂ ਹੀ ਨਹੀਂ ਆ ਗਈਆਂ,
ਸਹੀ ਗੱਲ ਕਿ ਨਹੀਂ? ਇਹ ਤਾਂ ਬਈ ਕੱਟੀ ਦਾ ਕੋਈ ਓਡਾ ਬੰਦਾ ਨਹੀਂ।
ਓਲਾ ਬੰਨੇ ਹੀ ਨਹੀਂ। ਇਹ ਅਠਾਸੀ ਦੀ ਕਹਿਤੀ ਨਾ, ਦੋ ਘੱਟ ਨੱਬੇ ਦੀ, ਓਕੇ ਰਿਪੋਰਟ ਆ, ਕੋਈ ਸ਼ੱਕ ਨਹੀਂ।
ਅਠਾਸੀ ਦੀ ਕਹਿ ਹਾਂਜੀ।
ਲਓ ਵੀ ਸੱਜਣੋ, ਵੀਡੀਓ ਸਾਰੀ ਵੇਖ ਲਈ ਆ ਤੁਸੀਂ ਐਂਡ ਤੱਕ, ਤੁਹਾਡਾ ਧੰਨਵਾਦ ਵੀ ਆ। ਤੇ ਟੌਪ ਦੇ ਹੀਰੇ ਵਿਖਾਤੇ ਆ ਤੁਹਾਨੂੰ। ਤੋਕੜ ਗੱਭ ਮੈਂ ਗਾਂ ਬੇਫਿਕਰ ਹੋ ਕੇ ਖਰੀਦਿਓ। ਤੇ ਆਹ ਝੋਟੀ ਦਾ ਹੁਣ ਤੁਹਾਨੂੰ ਸਾਰੀ ਗੱਲਬਾਤ ਯਾਰ ਐਨ ਨਾ ਦੱਸ ਹੀ ਦਿੱਤੀ ਆ, ਬਾਹਲਾ ਲੰਮਾ ਸਮਾਂ ਨਹੀਂ ਲੈਂਦੇ। ਤੇ ਬੁਲਾ ਦਈਏ ਫਤਿਹ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਵੀਡੀਓ ਐਂਡ ਤੱਕ ਵੇਖਣ ਲਈ ਧੰਨਵਾਦ ਆ ਸਾਰੇ ਭੈਣਾਂ ਭਰਾਵਾਂ।
ਬਹੁਤ ਧੰਨਵਾਦ ਆ ਤੇ ਇੰਨਾ ਪਿਆਰ ਦੇ ਰਹੇ ਆ ਜੀ।
ਹਾਂ, ਤੇਰੀ ਇਹ ਵੀਡੀਓ ਨੂੰ ਸਾਰਿਆਂ ਨਾਲੋਂ ਵੱਧ ਪਿਆਰ ਦਿੰਦੇ ਹਨਾ।
ਚਲੋ ਮਹਾਰਾਜ ਦੀ ਮਿਹਰ ਆ ਜੀ।
ਮੇਰਾ।